NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਭਾਰਤ ਵਿੱਚ ਕਾਰਜਕਾਰੀ ਸਿੱਖਿਆ ਨੂੰ ਮੁੜ ਪਰਿਭਾਸ਼ਿਤ ਕਰਨ ਦਾ ਵਾਅਦਾ ਕਰਦੇ ਹੋਏ ਮੁੰਜਾਲ Birmingham City University Centre of Innovation and Entrepreneurship ਅਤੇ ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਰੋਪੜ ਨੇ ਆਪਣੇ Artificial Intelligence Centre of Excellence ਰਾਹੀਂ ਉਦਯੋਗਾਂ ਵਿੱਚ AI ਸਮਰੱਥਾਵਾਂ ਨੂੰ ਬਣਾਉਣ ਲਈ ਅਧਿਕਾਰਤ ਤੌਰ ਤੇ ਆਪਣੇ ਰਣਨੀਤਿਕ ਸਹਿਯੋਗ ਦਾ ਐਲਾਨ ਕੀਤਾ। ਇਹ ਐਲਾਨ ਹੋਟਲ ਪਾਰਕ ਪਲਾਜ਼ਾ ਲੁਧਿਆਣਾ ਵਿਖੇ ਆਯੋਜਿਤ Top Management Programme AI for Leaders ਦੌਰਾਨ ਕੀਤਾ ਗਿਆ, ਜਿੱਥੇ 100 ਤੋਂ ਵੱਧ ਚੋਟੀ ਦੇ ਕਾਰਜਕਾਰੀ, ਕਾਰੋਬਾਰੀ ਨੇਤਾ, ਟੈਕਨੋਕਰੇਟ ਅਤੇ ਨੀਤੀ ਨਿਰਮਾਤਾ ਸੂਝ, ਨਵੀਨਤਾ ਅਤੇ ਰਣਨੀਤਿਕ ਦੂਰਦਰਸ਼ਾ ਦੀ ਇੱਕ ਸ਼ਕਤੀਸ਼ਾਲੀ ਸ਼ਾਮ ਲਈ ਇਕੱਠੇ ਹੋਏ। ਇਸ ਸਮਾਗਮ ਵਿੱਚ ਇਤਿਹਾਸਕ ਪਲ ਵਜੋਂ ਮਨਾਇਆ ਗਿਆ, ਕਿਉਂਕਿ ਐਮਬੀਸੀਆਈਈ ਨੂੰ ਰਸਮੀ ਤੌਰ ਤੇ ਆਈਆਈਟੀ ਰੋਪੜ ਦੀ ਸੈਟੇਲਾਈਟ ਸੈਂਟਰ ਘੋਸ਼ਿਤ ਕੀਤਾ ਗਿਆ, ਜਿਸ ਵਿੱਚ ਦੋਵੇਂ ਸੰਸਥਾਵਾਂ ਨੇ ਸਾਂਝੇ ਤੌਰ ਤੇ ਕੰਮ ਕਰਨ ਵਾਲੇ ਪੇਸ਼ੇਵਰਾਂ, ਉੱਦਮੀਆਂ ਅਤੇ ਵਿਦਿਆਰਥੀਆਂ ਨੂੰ ਟਾਰਗੇਟ ਕਰਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਵਿੱਚ ਪ੍ਰਮਾਣੀਕਰਨ ਅਤੇ ਡਿਪਲੋਮਾ ਪ੍ਰੋਗਰਾਮ ਸ਼ੁਰੂ ਕੀਤੇ ਗਏ ਹਨ। ਇਹਨਾਂ ਪ੍ਰੋਗਰਾਮਾਂ ਦਾ ਉਦੇਸ਼ ਭਾਰਤ ਦੇ ਕਾਰਜ ਬਲ ਨੂੰ ਉਦਯੋਗ ਸੰਬੰਧਿਤ AI tools, case studies ਅਤੇ ਮਾਰਕੀਟਿੰਗ, HR, ਨਿਰਮਾਣ, ਸਿੱਖਿਆ, ਸਿਹਤ ਸੰਭਾਲ ਅਤੇ ਸਮਾਰਟ ਖੇਤੀਬਾੜੀ ਵਰਗੇ ਕਾਰਜਸ਼ੀਲ ਖੇਤਰਾਂ ਵਿੱਚ ਵਿਹਾਰਕ ਪ੍ਰੋਜੈਕਟਾਂ ਨਾਲ ਲੈਸ ਕਰਨਾ ਹੈ। ਇਸ ਪ੍ਰੋਗਰਾਮ ਵਿੱਚ ਬੁਲਾਰਿਆਂ ਦੀ ਇੱਕ ਪ੍ਰਭਾਵਸ਼ਾਲੀ ਸੂਚੀ ਸੀ। ਹੀਰੋ ਸਾਈਕਲਸ ਦੇ MD SK ਰਾਏ ਨੇ ਸਵਾਗਤੀ ਭਾਸ਼ਣ ਦਿੱਤਾ, ਭਵਿੱਖ ਦੀਆਂ ਤਕਨਾਲੋਜੀਆਂ ਨੂੰ ਅਪਣਾਉਣ ਵਿੱਚ ਲੀਡਰਸ਼ਿਪ ਦੀ ਭੂਮਿਕਾ ਤੇ ਜ਼ੋਰ ਦਿੱਤਾ। ਆਈਆਈਟੀ ਰੋਪੜ ਦੇ ਡੀਨ CAPS doctor Pushpinder ਪੀ ਸਿੰਘ ਨੇ AI ਦੀ ਇੱਕ ਡੂੰਘੀ ਜਾਣ ਪਛਾਣ ਨਾਲ ਮਾਹੌਲ ਤਿਆਰ ਕੀਤਾ। ਡਾਕਟਰ ਪੁਸ਼ਪਿੰਦਰ ਪਾਲ ਸਿੰਘ, ਸੈਂਟਰ ਦੇ ਪ੍ਰਮੁੱਖ ਨੇ ਵਰਤੋਂ ਦੇ ਮਾਮਲਿਆਂ ਦੇ ਆਧਾਰ ਤੇ ਉਦਯੋਗ ਵਿਸ਼ੇਸ਼ ਸਫਲਤਾਵਾਂ ਤੇ ਵਿਸਥਾਰ ਨਾਲ ਚਰਚਾ ਕੀਤੀ। ਇਹ ਖੁਲਾਸਾ ਹੋਇਆ ਕਿ AI ਐਪਲੀਕੇਸ਼ਨਾਂ ਪਾਇਲਟ ਪ੍ਰੋਜੈਕਟਾਂ ਵਿੱਚ ਡਾਇਗਨੋਸਟਿਕ ਗਲਤੀਆਂ ਨੂੰ 30% ਤੱਕ ਘਟਾ ਸਕਦੀਆਂ ਹਨ। ਅਨਾਮ AI ਦੇ ਡਾਇਰੈਕਟਰ, AI CEO ਅਤੇ ਆਈਆਈਟੀ ਰੋਪੜ ਵਿੱਚ ਐਸੋਸੀਏਟ ਪ੍ਰੋਫੈਸਰ ਡਾਕਟਰ ਸੁਦਰਸ਼ਨ ਆਇੰਗਰ ਨੇ ਬਿਜ਼ਨਸ ਲੀਡਰਜ਼ ਲਈ AI ਦੇ ਮੁੱਖ ਭਾਸ਼ਣ ਦਿੱਤਾ, ਜਿਸ ਵਿੱਚ ਭਵਿੱਖ ਲਈ ਤਿਆਰ ਮਾਨਸਿਕਤਾ ਨੂੰ ਪ੍ਰੇਰਿਤ ਕੀਤਾ ਗਿਆ। ਪ੍ਰੋਫੈਸਰ ਸੁਦਰਸ਼ਨ ਨੇ ਜ਼ੋਰ ਦੇ ਕੇ ਕਿਹਾ ਕਿ AI ਅਪਣਾਉਣਾ ਹੁਣ ਵਿਕਲਪਿਕ ਨਹੀਂ ਹੈ, ਸਗੋਂ ਇੱਕ ਰਣਨੀਤਿਕ ਲੋੜ ਹੈ। ਇਹ ਦਰਸਾਉਂਦਾ ਹੈ ਕਿ ਕਿਵੇਂ ਗੈਰ ਤਕਨੀਕੀ ਆਗੂ ਵੀ ਦ੍ਰਿਸ਼ਟੀ ਅਤੇ ਸਹੀ ਭਾਈਵਾਲੀ ਰਾਹੀਂ AI ਲਾਗੂ ਕਰਨ ਨੂੰ ਚਲਾ ਸਕਦੇ ਹਨ। ਡਾਕਟਰ ਰਾਧਿਕਾ ਤ੍ਰਿਖਾ, CEO ADH IIT Ropar ਨੇ ਮੋਹਰੀ AI ਖੋਜ, ਸਮਾਰਟ ਖੇਤੀਬਾੜੀ ਅਤੇ ਡੂੰਘੀ ਤਕਨੀਕੀ ਹੁਨਰ ਪਹਿਲਕਦਮੀਆਂ ਦੀ ਰੂਪਰੇਖਾ ਤਿਆਰ ਕੀਤੀ। ਅੰਮ੍ਰਿਤ ਸਿੰਘ, CTO ਟੈਰਾਫੈਕ ਨੇ ਨਿਰਮਾਣ ਵਿੱਚ AI ਦੇ ਪਰਿਵਰਤਨਸ਼ੀਲ ਐਪਲੀਕੇਸ਼ਨ ਪੇਸ਼ ਕੀਤੇ, ਦਿਖਾਇਆ ਕਿ ਕਿਵੇਂ ਭਵਿੱਖਬਾਣੀ, ਰੱਖ ਰਖਾਵ ਅਤੇ ਗੁਣਵੱਤਾ ਨਿਯੰਤਰਣ AI system Ludhiana ਦੇ ਉਦਯੋਗਾਂ ਨੂੰ ਸੰਚਾਲਨ ਲਾਗਤਾਂ ਵਿੱਚ 15 ਤੋਂ 20% ਬਚਾ ਸਕਦੇ ਹਨ।
ਐਮਬੀਸੀਆਈਈ ਅਤੇ ਆਈਆਈਟੀ ਰੋਪੜ ਵਿਚਕਾਰ ਰਸਮੀ ਸਮਝੌਤਾ ਹਸਤਾਖਰ ਸਮਾਰੋਹ ਤੋਂ ਬਾਅਦ ਹੀਰੋ ਐਂਟਰਪ੍ਰਾਈਜ਼ ਦੇ ਚੇਅਰਮੈਨ ਸੁਨੀਲ ਕਾਂਤ ਮੁੰਜਾਲ ਦੀਆਂ ਟਿੱਪਣੀਆਂ ਹੋਈਆਂ। ਉਹਨਾਂ ਨੇ ਭਾਰਤ ਦੇ ਵਿਆਪਕ ਵਪਾਰਕ ਵਾਤਾਵਰਣ ਪ੍ਰਣਾਲੀ ਲਈ ਉੱਨਤ ਟੈਕਨੋਲੋਜੀ ਨੂੰ ਪਹੁੰਚਯੋਗ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਵਜੋਂ ਇਸ ਪਹਿਲਕਦਮੀ ਦੀ ਸ਼ਲਾਘਾ ਕੀਤੀ। ਡਾਕਟਰ ਪ੍ਰੇਮ ਕੁਮਾਰ, ਕਾਰਜਕਾਰੀ ਨਿਰਦੇਸ਼ਕ ਐਮਬੀਸੀਆਈਈ ਨੇ ਫਿਰ ਏਆਈ ਹੁਨਰ ਲਈ ਐਮਬੀਸੀਆਈਈ ਦੇ ਰੋਡ ਮੈਪ ਨੂੰ ਉਜਾਗਰ ਕੀਤਾ। ਇੱਕ ਮਜ਼ਬੂਤ ਯੋਜਨਾ ਜੋ ਥੋੜ੍ਹੇ ਸਮੇਂ ਦੇ ਬੂਟ ਕੈਂਪਾਂ, ਲੰਬੇ ਸਮੇਂ ਦੇ ਡਿਪਲੋਮੇ ਅਤੇ ਅਸਲ ਸੰਸਾਰ ਦੇ ਕੇਸ ਐਪਲੀਕੇਸ਼ਨਾਂ ਨਾਲ ਡੋਮੇਨ ਵਿਸ਼ੇਸ਼ ਪ੍ਰਮਾਣੀਕਰਨ ਟਰੈਕ ਸ਼ਾਮਲ ਹਨ। ਹਾਈਵੇ ਇੰਡਸਟਰੀਜ਼ ਦੇ ਚੇਅਰਮੈਨ ਉਮੇਸ਼ ਮੰਜਾਲ ਇਸ ਪ੍ਰੋਗਰਾਮ ਤੋਂ ਬਹੁਤ ਖੁਸ਼ ਸਨ ਅਤੇ ਉਹਨਾਂ ਕਿਹਾ ਕਿ ਅੰਤ ਵਿੱਚ ਇੱਕ ਏਆਈ ਚਰਚਾ ਜਿਸ ਨੇ ਸਾਡੀ ਭਾਸ਼ਾ ਬੋਲੀ, ਵਪਾਰਕ ਨਤੀਜੇ, ਤਕਨੀਕੀ ਸ਼ਬਦਾਵਲੀ ਨਹੀਂ। ਈਸਟਮੈਨ ਇੰਡਸਟਰੀ ਦੇ ਚੇਅਰਮੈਨ ਜੇਆਰ ਸਿੰਗਲ ਨੇ ਪ੍ਰੋਗਰਾਮ ਦਾ ਸਾਰ ਦਿੱਤਾ, ਲੀਡਰਸ਼ਿਪ ਮਾਨਸਿਕਤਾ ਕੇਂਦਰ ਵਿੱਚ ਆਉਂਦੀ ਹੈ। ਇੱਕ ਆਵਰਤੀ ਵਿਸ਼ਾ ਇਹ ਸੀ ਕਿ ਸਫਲ ਏਆਈ ਅਪਣਾਉਣਾ ਤਕਨੀਕੀ ਗਿਆਨ ਦੀ ਬਜਾਏ ਲੀਡਰਸ਼ਿਪ ਦੀ ਇੱਛਾ ਨਾਲ ਸ਼ੁਰੂ ਹੁੰਦਾ ਹੈ। ਐਮਬੀਸੀਆਈਈ ਦੇ ਚੇਅਰਮੈਨ ਸੁਨੀਲ ਕਾਂਤ ਮੁੰਜਾਲ ਨੇ ਟਿੱਪਣੀ ਕੀਤੀ ਕਿ ਤੁਹਾਨੂੰ ਏਆਈ ਨੂੰ ਕੋਡ ਕਰਨ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਇਸ ਦਾ ਸਮਰਥਨ ਕਰਨ ਦੀ ਜ਼ਰੂਰਤ ਹੈ। ਪ੍ਰੋਗਰਾਮ ਦਾ ਸਮਾਪਨ ਸਰੋਤ ਵਿਅਕਤੀਆਂ ਲਈ ਇੱਕ ਸਨਮਾਨ ਸਮਾਰੋਹ ਨਾਲ ਸਮਾਪਤ ਹੋਇਆ, ਜਿਸ ਤੋਂ ਬਾਅਦ ਸੈਂਟੈਕਸ ਤੋਂ ਇਸ਼ਾਨ ਸੂਦ ਵੱਲੋਂ ਰਸਮੀ ਧੰਨਵਾਦ ਪ੍ਰਸਤਾਵ ਪੇਸ਼ ਕੀਤਾ ਗਿਆ। ਇੱਕ ਨੈਟਵਰਕਿੰਗ ਡਿਨਰ ਨੇ ਸਹਿਯੋਗ ਅਤੇ ਸਾਂਝੇ ਦ੍ਰਿਸ਼ਟੀਕੋਣ ਦੀ ਇੱਕ ਸ਼ਾਮ ਦੇ ਸੰਪੂਰਨ ਅੰਤ ਨੂੰ ਪ੍ਰਦਾਨ ਕੀਤਾ।